ਲੈ ਮੰਮੀ, ਚਾਹ ਪੀ ਲਓ ਮਨਪ੍ਰੀਤ। ਨਾਲੇ ਮੰਮੀ, ਮਨਪ੍ਰੀਤ ਦੇ ਪੇਕਿਆਂ ਤੋਂ ਬਿਸਕੁਟ ਆਏ ਨੇ, ਬਾਹਲੇ ਸਵਾਦ ਨੇ।
ਸਵਾਦ ਤਾਂ ਹੋਣੀ ਹੀ ਆ ਦੀਦੀ। ਮੇਰੇ ਪੇਕੇ ਨਾ ਜਦੋਂ ਵੀ ਬਿਸਕੁਟ ਕਢਵਾਉਂਦੇ ਆ, ਹਮੇਸ਼ਾ ਮੰਮੀ ਸ਼ਹਿਰੋਂ ਹੀ ਕਢਵਾਉਂਦੇ ਆ, ਕਿਉਂਕਿ ਡੈਡੀ ਨੇ ਭੂਆ ਨੂੰ ਸੰਧਾਰਾ ਦੇਣ ਜਾਣਾ ਹੁੰਦਾ, ਸ਼ਹਿਰੋਂ ਹੀ ਕਢਵਾ ਕੇ ਜਾਂਦੇ ਰਹੇ ਆ ਉਹ, ਤਾਂ ਹੀ ਇਸ ਵਾਰੀ ਮੈਨੂੰ ਵੀ ਸ਼ਹਿਰੋਂ ਕਢਵਾ ਕੇ ਦੇ ਕੇ ਗਏ ਆ ਬਿਸਕੁਟ।
ਇਹ ਤਾਂ ਗੱਲ ਹੈਗੀ ਆ ਪੁੱਤ, ਬਿਸਕੁਟ ਤਾਂ ਚਾਹੇ ਸ਼ਹਿਰੋਂ ਕਢਾ ਲਾ ਚਾਹੇ ਪਿੰਡੋਂ ਕਢਾ ਲਾ, ਵੱਜਣੇ ਤਾਂ ਪੇਕਿਆਂ ਦੀ ਨੇ। ਪਰ ਵੈਸੇ ਵੀ ਪੁੱਤ ਤੇਰੇ ਪੇਕੇ ਤਾਂ ਬਹੁਤ ਸੋਹਣਾ ਕਰਕੇ ਗਏ ਨੇ, ਲੀੜਾ ਕੱਪੜਾ ਵੀ ਬਹੁਤ ਸੋਹਣਾ ਦੇ ਕੇ ਗਏ ਨੇਗੇ ਉਹ ਤਾਂ।
ਹਾਂਜੀ। ਉਹ ਤਾਂ ਮੰਮੀ ਜੀ ਮੈਂ ਸਪੈਸ਼ਲੀ ਉਹਨਾਂ ਨੂੰ ਕਿਹਾ ਸੀ ਵੀ ਮੇਰਾ ਪਹਿਲਾ ਸਾਉਣ ਹੈ ਤੇ ਤੁਸੀਂ ਕੱਪੜਾ ਲੀੜਾ ਸੋਹਣਾ ਹੀ ਦੇ ਕੇ ਜਾਇਓ ਮੰਮੀ।
ਨਾ ਤਾਂ ਠੀਕ ਹੈ।
ਮੈਂ ਕਿਹਾ ਵੀ ਇੱਥੇ ਆਂਢ ਗੁਆਂਢ ਨੂੰ ਦਿਖਾਉਣ ਦਾ ਰਿਵਾਜ ਆ, ਐਵੇਂ ਫਿਰ ਬੇਇੱਜ਼ਤੀ ਜੀ ਹੋ ਜਾਂਦੀ ਆ।
ਇਹ ਤਾਂ ਗੱਲ ਹੈਗੀ ਆ ਪੁੱਤ, ਰੀਤ ਇਹ ਤਾਂ ਪਹਿਲਾਂ ਤੋਂ ਹੀ ਚੱਲੀ ਆਈ, ਜੇ ਹੁਣ ਨਹੀਂ ਦਿਖਾਉਂਦੇ ਹੈਗੇ ਤਾਂ ਤੈਨੂੰ ਪਤਾ ਪੁੱਤ ਸਰੀਕੇ ਦੀਆਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਨੇਗੀਆਂ।
ਸਹੀ ਗੱਲ ਆ ਮੰਮੀ ਤੁਹਾਡੀ, ਕਿਸੇ ਦੇ ਮੂੰਹ ਥੋੜੀ ਫੜੇ ਜਾਂਦੇ ਆ।
ਇਹ ਤਾਂ ਗੱਲ ਹੈਗੀ ਆ।
ਨਾਲ ਦੀਦੀ, ਤੁਹਾਡੇ ਘਰਦਿਆਂ ਨੇ ਕਦੋਂ ਆਉਣਾ ਸੰਧਾਰਾ ਦੇਣ? ਮੈਂ ਵੀ ਤੁਹਾਡੇ ਪੇਕਿਆਂ ਨੂੰ ਮਿਲ ਲੈਂਦੀ।
ਕੁੜੇ ਸਰ ਵੀ ਕਰੀਆਂ ਲੈ ਆ ਬੈਠੀਆਂ ਨੇ।
ਹਾਂ, ਆ ਜਾ ਜੱਸੀ, ਘਰੇ ਆ।
ਆ ਬੈਠੀਆਂ ਨੇ ਤਿੰਨੇ ਸੱਸ ਨੂੰਹਾਂ, ਨੀ ਕਿਤੇ ਨਜ਼ਰ ਵੀ ਨਾ ਲਵਾ ਲਿਓ।
ਨਜ਼ਰ ਵਾਲੀ ਤਾਂ ਕੀ ਗੱਲ ਐ, ਅਸੀਂ ਤਾਂ ਹਮੇਸ਼ਾ ਹੀ ਆਈ ਬੈਠੀਆਂ ਹੁੰਨੀਆਂ।
ਅੱਛਾ, ਮੈਂ ਤਾਂ ਸੰਧਾਰਾ ਦੇਣ ਆਈ ਸੀਗੀ, ਮੇਰੇ ਪੇਕੇ ਤੋਂ ਸੰਧਾਰਾ ਆਇਆ ਸੀ। ਆ ਲੈ ਤੁਹਾਡੇ ਵੀ, ਤੁਸੀਂ ਵੀ ਬਿਸਕੁਟ ਖਾਈ ਜਾਂਦੇ ਹੋ, ਮੇਰੇ ਨਾਲ ਸੰਧਾਰਾ ਤੁਹਾਡਾ ਵੀ ਆ ਗਿਆ ਕੁੜੀ।
ਅੱਛਾ ਅੱਛਾ। ਹਾਂਜੀ ਦੀਦੀ,
ਆ ਗਿਆ ਪੁੱਤ, ਇਹਦਾ ਤਾਂ ਆ ਗਿਆ ਮਨਪ੍ਰੀਤ ਦਾ।
ਮੇਰੇ ਘਰ ਦੇ ਸੰਧਾਰਾ ਦੇ ਕੇ ਗਏ ਸੀ।
ਅੱਛਾ, ਤੇ ਸਰਬੀ ਦਾ ਨਹੀਂ ਆਇਆ?
ਉਹ ਉਹੀ ਗੱਲਾਂ ਕਰੀ ਜਾਂਦੇ ਸੀ ਹੁਣ ਬੈਠੇ। ਦੀਦੀ ਨੂੰ ਇਹੀ ਪੁੱਛੀ ਜਾਂਦੀ ਸੀ ਵੀ ਤੁਹਾਡੇ ਘਰ ਦੇ ਕਦੋਂ ਆਉਣਗੇ, ਮੈਂ ਵੀ ਉਹਨਾਂ ਨੂੰ ਮਿਲ ਲੂੰਗੀ।
ਅੱਛਾ।
ਦੀਦੀ ਹੁਣ ਤਾਂ ਦੀਦੀ ਨੇ ਵੀ ਪੁੱਛ ਲਿਆ, ਦੱਸੋ ਕਦੋਂ ਆਉਣਗੇ?
ਕਰਦੀ ਆ ਮੈਂ ਮਨਪ੍ਰੀਤ ਮੇਰੇ ਭਾਈ ਨਾਲ ਗੱਲ ਅੱਜ ਫੋਨ ਤੇ ਵੀ ਕਿੱਦਣ ਆਉਣਾ ਉਹਨਾਂ ਨੇ।
ਲੈ ਹੋਰ ਭਾਈ, ਸੰਧਾਰੇ ਦਾ ਤਾਂ ਹੱਕ ਬਣਦਾ ਹੈ, ਸਾਉਣ ਚ ਕੁੜੀਆਂ ਦਾ ਸੰਧਾਰਾ ਤਾਂ ਜ਼ਰੂਰੀ ਚਾਹੀਦਾ ਹੈ। ਜੇ ਮਾਂ ਪਿਓ ਨਹੀਂ ਹੈਗੇ ਭਾਈ ਤਾਂ ਭਰਾ ਭਰਜਾਈ ਦਾ ਹੱਕ ਬਣਦਾ ਹੁੰਦਾ ਸੰਧਾਰੇ ਦਾ।
ਚੰਗਾ ਮੰਮੀ, ਤੁਸੀਂ ਚਾਹ ਪੀਓ। ਮਨਪ੍ਰੀਤ, ਮੈਂ ਸੱਤੂ ਨੂੰ ਚਾਹ ਫੜਾਇਆ।
ਕੋਈ ਨਾ ਪੁੱਤ, ਦੇ ਦੇ ਸੱਤੂ ਨੂੰ ਚਾਹ।
ਪੀ ਲਓ ਦੀਦੀ, ਚਾਹ ਪੀ ਲਓ।
ਨਾ ਨਾ, ਮੈਂ ਤਾਂ ਚਾਹ ਪੀ ਕੇ ਆਈ ਸੀ ਹੁਣ।
ਕੁੜੇ ਜੱਸੀ, ਕਿਉਂ ਇਹੋ ਜਿਹੀਆਂ ਗੱਲਾਂ ਕਰਕੇ ਉਹਦਾ ਮਨ ਉਦਾਸ ਕਰਦੀ ਆਂ? ਨਾ ਤੈਨੂੰ ਤਾਂ ਪਤਾ ਵੀ ਉਹਦੇ ਮਾਂ-ਬਾਪ ਨਹੀਂ ਹੈਗੇ। ਚੱਲ ਮਨਪ੍ਰੀਤ ਨੂੰ ਤਾਂ ਨਹੀਂ ਪਤਾ ਹੈਗਾ।
ਲੈ ਤਾਈ, ਮੈਂ ਗਲਤ ਕੀ ਕਿਹਾਗਾ? ਵਿਚਾਰੀ ਉਹ ਵੀ ਸੰਧਾਰੇ ਦਾ ਇੰਤਜ਼ਾਰ ਕਰਦੀ ਹੋਊਗੀ, ਤਾਂ ਮੈਂ ਪੁੱਛ ਲਿਆ।
ਚੱਲ ਸਾਡੇ ਇਹ ਗੱਲਾਂ ਨੂੰ ਤਾਂ, ਹੋਰ ਦੱਸ ਕਿਵੇਂ ਘਰੇ ਠੀਕ ਨੇ ਸਾਰੇ?
ਹਾਂ ਤਾਈ, ਸਾਰੇ ਵਧੀਆ ਨੇ। ਚੰਗਾ ਮੈਂ ਤਾਂ ਜਾਣੀ ਆ, ਮੇਰੇ ਤਾਂ ਕੰਮ ਪਏ ਨੇ ਭਾਈ, ਫੇਰ ਆਉਂਗੀ।
ਚਾਹ ਪੀ ਜਾਂਦੀ?
ਨਾ ਨਾ, ਚਾਹ ਤਾਂ ਮੈਂ ਪੀ ਕੇ ਆਈ ਸੀ ਤਾਈ, ਮੈਂ ਤਾਂ ਜਾਣੀ ਆ। ਮੈਨੂੰ ਕੌਲੀ ਬੇਲੀ ਕਰਕੇ ਦੇ ਦਿੰਦੀ ਆ ਸੱਚ, ਫਿਰ ਮੈਂ ਲੈ ਜਾਂਦੀ।
ਕੋਈ ਨਾ ਮੈਂ ਫੜਾ ਦੂੰ ਪੁੱਤ, ਫੜਾ ਦੂੰਗੀ
ਆ ਲਓ,
ਫਿਰ ਮੈਂ ਹੋਰ ਵੀ ਦੇ ਕੇ
ਮੈਂ।
ਲੈ ਹੀ ਜਾਓ, ਮੈਂ ਪਲੇਟ 'ਚ
ਆਉਣਾ ਸੰਧਾਰਾ।
ਐਸੇ ਚ ਹੀ ਪਾ ਲਾ ਚਾਹ।
ਕੱਢ ਲੈਣੀ ਆ।
ਹਾਂ, ਫਿਰ ਮੈਂ ਇੱਧਰ ਹੀ ਵੰਡ ਕੇ ਆਉਂਗੀ ਦੇਖ ਚਾਚੀ ਕੇ ਸੰਧਾਰਾ ਹੋਰ।
ਲੈ ਠੀਕ ਹੈ, ਠੀਕ ਹੈ।
ਚੰਗਾ ਫਿਰ।
ਮੰਮੀ ਆ ਤੁਸੀਂ ਵੀ ਚੱਕ ਲਓ।
ਮੰਮੀ,
ਹਾਂ ਪੁੱਤ।
ਦੀਦੀ ਦੀ ਕਿਸੇ ਵੀ ਗੱਲ ਦਾ ਤੁਸੀਂ ਵੀ ਕੋਈ ਜਵਾਬ ਨਹੀਂ ਦਿੱਤਾ ਤੇ ਵੱਡੇ ਦੀਦੀ ਵੀ ਅੰਦਰ ਚਲੇ ਗਏ, ਕੀ ਹੋ ਗਿਆ?
ਪੁੱਤ ਕੀ ਦੱਸਾਂ ਮਨਪ੍ਰੀਤ, 4 ਸਾਲ ਹੋ ਗਏ ਇਹਦੇ ਬਾਪ ਮੁੱਕੇ ਨੂੰ। ਮਾਂ ਤਾਂ ਇਹਦੀ ਵਿਚਾਰੀ ਦੀ ਛੋਟੀ ਹੁੰਦੀ ਦੀ ਮੁੱਕ ਗਈ ਸੀਗੀ। ਜਿੱਦੇ ਦਾ ਬਾਪ ਮੁੱਕਿਆ ਪੁੱਤ, ਪਹਿਲਾਂ ਤਾਂ ਇਹਦਾ ਬਾਪ ਆਉਂਦਾ ਰਿਹਾ, ਚਿੱਤ ਤਿਉਹਾਰ ਖੜਦਾ ਸੀਗਾ। ਜਿੱਦੇ ਦਾ ਬਾਪ ਮੁੱਕ ਗਿਆ ਪੁੱਤ, ਉਦੋਂ ਦੀ ਇਹਦੇ ਭਾਈ ਭਰਜਾਈ ਆ ਕੇ ਨਹੀਂ ਖੜੇ ਹੈਗੇ। ਜਦੋਂ ਕੋਈ ਚਿੱਤ ਤਿਉਹਾਰ ਆਉਂਦਾ ਪੁੱਤ, ਮੇਰਾ ਵੀ ਇਹਨੂੰ ਦੇਖ ਕੇ ਬਹੁਤ ਮਨ ਦੁਖੀ ਆਉਂਦਾ। ਚੱਲ ਸੰਧਾਰਿਆਂ ਦੇ ਕਿਹੜਾ ਪੁੱਤ ਆਪਾਂ ਭੁੱਖੇ ਸੀਗੇ ਜਾਂ ਇਹ ਭੁੱਖੀ ਸੀਗੀ, ਪਰ ਪੁੱਤ ਜਿੱਦੇ ਭੈਣ ਭਾਈ ਜਦੋਂ ਮਾਂ ਪਿਓ ਮੁੱਕ ਗਿਆ ਆ ਕੇ ਹਾਲ ਚਾਲ ਤਾਂ ਪੁੱਛ ਹੀ ਸਕਦਾ ਹੈਗਾ। ਉਹਦੇ ਤਾਂ ਕੋਈ ਨਹੀਂ ਆ ਕੇ ਖੜਿਆ ਪੁੱਤ।
ਅੱਛਾ ਮੰਮੀ ਜੀ, ਇਹ ਤਾਂ ਫਿਰ ਦੀਦੀ ਦੇ ਭਰਾ ਭਰਜਾਈ ਦੀ ਗੱਲ ਨਾ ਜਮਾਂ ਹੀ ਗਲਤ ਆ। ਕੁੜੀਆਂ ਕਿਹੜਾ ਸੂਟਾਂ ਦੀਆਂ ਭੁੱਖੀਆਂ ਹੁੰਦੀਆਂ? ਕੁੜੀਆਂ ਨੂੰ ਤਾਂ ਬਸ ਇੰਨਾ ਹੀ ਹੁੰਦਾ ਵੀ ਉਹਨਾਂ ਦਾ ਭਰਾ ਉਹਨਾਂ ਦੇ ਦਰ ਤੇ ਆ ਕੇ ਖੜ ਜਾਵੇ ਜਦੋਂ ਕੋਈ ਤਿੱਥ ਤਿਉਹਾਰ ਹੁੰਦਾ। ਉਹਨਾਂ ਨੇ ਤਾਂ ਆਪਦੇ ਭਰਾ ਨੂੰ ਦੇਖ ਕੇ ਹੀ ਖੁਸ਼ ਹੋ ਜਾਣਾ ਹੁੰਦਾ। ਪਰ ਮੰਮੀ, ਮੈਨੂੰ ਲੱਗਦਾ ਨਾ ਦੀਦੀ ਦੀ ਭਰਜਾਈ ਨਹੀਂ ਚੰਗੀ ਹੋਣੀਗੀ, ਉਸੇ ਨੇ ਉਂਗਲਾਂ ਲਾ ਲਾ ਕੇ ਰੋਕਿਆ ਹੋਣਾ ਇਹਦੇ ਭਰਾ ਨੂੰ ਵੀ ਸੰਧਾਰਾ ਨਹੀਂ ਦੇਣ ਜਾਣਾ ਹੈਗਾ।
ਪਤਾ ਨਹੀਂ ਕੀ ਗੱਲ ਆ ਪੁੱਤ, ਜਿਹੜੇ ਨਹੀਂ ਆਉਂਦੇ ਹੈਗੇ, ਪਰ ਜਦੋਂ ਬੰਦੇ ਤੇ ਪੁੱਤ ਆਪਦੇ ਤੇ ਬੀਤਦੀ ਆ ਨਾ, ਉਦੋਂ ਹੀ ਪਤਾ ਲੱਗਦਾ ਹੈਗਾ। ਕਿਸੇ ਵੀ ਦਿਨ ਆ ਕੇ ਨਹੀਂ ਖੜਦੇ ਹੈਗੇ, ਕੋਈ ਦੁੱਖ ਸੁੱਖ ਨਹੀਂ ਪੁੱਛਦੇ ਵਿਚਾਰੀ ਦਾ। ਪਰ ਮੈਂ ਤਾਂ ਮਨਪ੍ਰੀਤ ਪੁੱਤ ਤੈਨੂੰ ਆਈਂ ਕਹਿੰਦੀ ਹੈਗੀ, ਵਿਚਾਰੀ ਨਾਲ ਰਲ ਮਿਲ ਕੇ ਰਿਹਾ ਕਰ, ਇਹ ਤਾਂ ਪਹਿਲੀ ਬਥੇਰੀ ਔਖੀ ਆ।
ਹਾਂ ਮੰਮੀ, ਮੈਨੂੰ ਪਤਾ ਹੈ ਵੀ ਜਿਹੜਾ ਕੁਛ ਦੀਦੀ ਤੇ ਹੁਣ ਬੀਤਦਾ ਹੋਊਗਾ ਨਾ, ਜੇ ਉਹ ਸਮਾਂ ਕਦੇ ਮੇਰੇ ਤੇ ਆਵੇ ਤਾਂ ਮੇਰੇ ਤੇ ਵੀ ਉਹੀ ਕੁਛ ਬੀਤੂਗਾ। ਕੋਈ ਗੱਲ ਨਹੀਂ, ਤੁਸੀਂ ਜਮਾਂ ਹੀ ਟੈਨਸ਼ਨ ਨਾ ਲਓ। ਮੈਂ ਤਾਂ ਦੀਦੀ ਨੂੰ ਹਮੇਸ਼ਾ ਆਪਦੀ ਵੱਡੀ ਭੈਣ ਸਮਝਿਆ ਤੇ ਅੱਗੇ ਤੋਂ ਵੀ ਸਮਝਦੀ ਰਹੂੰਗੀ।
ਰਲ ਮਿਲ ਕੇ ਰਿਹਾ ਕਰੋ ਪੁੱਤ।
ਹਾਂਜੀ ਮੰਮੀ, ਜ਼ਰੂਰ।
ਹਾਂ।
ਮੈਂ ਕਦੇ ਦੀਦੀ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹਿੰਦੀ ਜਿਹੜੀ ਉਹਨਾਂ ਦੇ ਦਿਲ ਤੇ ਲੱਗੇ ਜਾਂ ਉਹਨਾਂ ਨੂੰ ਕੋਈ ਦੁੱਖ ਹੋਵੇ। ਸਾਰੀਆਂ ਗੱਲਾਂ ਦਾ ਧਿਆਨ ਰੱਖੂੰਗੀ। ਆ ਨਾਲੇ ਜਦੋਂ ਦਾ ਤੁਸੀਂ ਮੈਨੂੰ ਉਹਦੇ ਪੇਕਿਆਂ ਬਾਰੇ ਦੱਸਿਆ ਨਾ, ਮੈਨੂੰ ਤਾਂ ਵਿਚਾਰੀ ਤੇ ਤਰਸ ਹੀ ਆਈ ਜਾਂਦਾ ਵੀ ਧੰਨ ਆ ਜਿਹੜੀ ਆਪਦੇ ਪੇਕਿਆਂ ਦੇ ਭਰਾ ਭਰਜਾਈ ਦੇ ਹੁੰਦਿਆਂ ਸੁੰਦਿਆਂ ਵੀ ਵਿਚਾਰੀ ਇਕੱਲੀ ਕੱਟੀ ਜਾਂਦੀ ਆ। ਚਲੋ ਮੰਮੀ, ਤੁਸੀਂ ਬੈਠੋ, ਮੈਂ ਕੋਈ ਸਬਜ਼ੀ ਪਾਣੀ ਦਾ ਆਹਾਰ ਕਰ ਲਾਂ ਦੀਦੀ ਨਾਲ।
ਇਹ ਤਾਂ ਗੱਲ ਹੈਗੀ ਆ ਪੁੱਤ। ਠੀਕ ਹੈ ਪੁੱਤ, ਠੀਕ।
ਆ ਲੈ ਜਾ ਅੰਦਰ ਹੀ।
ਲੈ ਜਾ ਪੁੱਤ। ਨਾ ਦੱਸ, ਇਹਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ, ਜਦੋਂ ਵੀ ਆਉਂਦੀ ਅੱਗ ਲਾ ਕੇ ਤੁਰ ਜਾਂਦੀ ਹੈਗੀ। ਲੈ ਦੱਸ, ਤੈਂ ਕੀ ਲੈਣਾ ਸੰਧਾਰਿਆਂ ਤੋਂ, ਕਿਸੇ ਦਾ ਆਵੇ ਕਿਸੇ ਦਾ ਨਾ ਆਵੇ, ਤੇਰਾ ਆਇਆਗਾ ਤੂੰ ਵੰਡ ਦੇ। ਦੱਸ ਲੈ, ਚੌਲੇ ਤਾਂ ਵਧੀਆ ਲੱਗ ਰਹੇ ਨੇ, ਅੱਜ ਚੌਲ ਹੀ ਬਣਾ ਲਾਂਗੇ।
ਕਹਿੰਦੀ ਇਹਨਾਂ ਨੂੰ ਤੋੜ ਲੈਣਗੀਆਂ।
ਦਾਦੀ, ਆ ਫੋਨ ਆ ਰਿਹਾ ਸੀ ਮਾਮੇ ਦਾ।
ਅੱਛਾ ਪੁੱਤ। ਹੈਲੋ, ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ? ਅੱਛਾ ਹਾਂ, ਅਸੀਂ ਤਾਂ ਘਰੇ ਹੀ ਆਂਗੇ। ਅੱਛਾ ਵਧੀਆ ਬਾਈ, ਮੈਂ ਤਾਂ ਪਹਿਲੀ ਸੋਚੀ ਜਾਂਦੀ ਤੀ ਮਹਾ ਫੋਨ ਹੀ ਨਹੀਂ ਆਇਆ ਬਾਈ ਹੁਣੀ ਨਾ ਆ ਪਾਏ। ਅੱਛਾ ਤੁਰਦੇ ਹੋਗੇ? ਹਾਂ ਬਾਈ, ਅਸੀਂ ਘਰੇ ਹੀ ਆਂਗੇ, ਆ ਜਾਓ ਆ ਜਾਓ ਆ ਜਾਓ। ਲੈ ਚੱਲ ਆਉਂਦੇ ਨੇਗੇ, ਚੱਲ ਇਹਨਾਂ ਨੂੰ ਕਹਿਣੀ ਆ ਵੀ ਵਧੀਆ ਕਰ ਲੈਣਗੀਆਂ ਦਾਲ ਪਾਣੀ। ਮਨਪ੍ਰੀਤ ਪੁੱਤ, ਸਰਬੀ।
ਹਾਂ ਮੰਮੀ।
ਪੁੱਤ, ਅੱਜ ਤੁਹਾਡੇ ਮਾਮੇ ਨੇ ਆਉਣਾਗਾ।
ਅੱਛਾ ਮੰਮੀ, ਮਾਮੇ ਨੇ ਆਉਣਾ ਅੱਜ?
ਹਾਂ ਪੁੱਤ, ਮੈਂ ਤਾਂ ਐ ਕਹਿੰਦੀ ਸੀਗੀ ਰੋਟੀ ਪਾਣੀ ਦਾ ਆਹਾਰ ਵਧੀਆ ਕਰ ਲਿਓ ਚੰਗਾ।
ਕੋਈ ਗੱਲ ਨਹੀਂ ਮੰਮੀ, ਬਣਾ ਲਾਂਗੇ ਅਸੀਂ ਰੋਟੀ। ਰੋਟੀ ਨੂੰ ਕੀ ਆ?
ਆਹੋ।
ਲੈ ਮੰਮੀ, ਤੂੰ ਜਮਾ ਟੈਨਸ਼ਨ ਨਾ ਲੈ, ਅਸੀਂ ਮਾਮੇ ਦੀ ਨਾ ਪੂਰੀ ਸੇਵਾ ਕਰਾਂਗੀਆਂ।
ਉਹ ਤਾਂ ਠੀਕ ਆ ਪੁੱਤ, ਤੁਹਾਡੇ ਹੁੰਦੇ ਮੈਨੂੰ ਕੀ ਟੈਨਸ਼ਨ ਆ ਗਈ? ਤੁਹਾਡੇ ਸਿਰ ਤੇ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਟੈਨਸ਼ਨ ਅਸੀਂ ਲੈਣ ਵੀ ਨਹੀਂ ਦੇਣੀ ਤੁਹਾਨੂੰ। ਤੁਸੀਂ ਨਾ ਬਸ ਬਾਹਰ ਬੈਠ ਕੇ ਮੰਜੇ ਤੇ ਮਾਮਾ ਜੀ ਦਾ ਇੰਤਜ਼ਾਰ ਕਰੋ, ਕੰਮ ਤਾਂ ਅਸੀਂ ਆਪੇ ਹੀ ਕਰ ਲਾਂਗਾ ਫਟਾਫਟ।
ਉਹ ਤਾਂ ਠੀਕ ਆ ਪੁੱਤ, ਮੈਂ ਸੱਤੂ ਨੂੰ ਕਹਿਣੀ ਆ ਕਿ ਪਨੀਰ ਲਿਆਊਗਾ, ਪਨੀਰ ਦੀ ਸਬਜ਼ੀ ਬਣਾ ਲਿਓ ਅੱਜ ਚੰਗਾ।
ਠੀਕ ਹੈ ਮੰਮੀ।
ਠੀਕ ਹੈ ਜੀ।
ਨਾ ਨਾ ਮੰਮੀ, ਜ਼ਰੂਰ ਪਨੀਰ ਦੀ ਸਬਜ਼ੀ ਬਣਾਵਾਂਗੇ ਅੱਜ।
ਹਾਂ ਠੀਕ ਆ ਪੁੱਤ, ਠੀਕ ਆ, ਮੈਂ ਮੰਗਾਉਣੀ ਆ ਸੱਤੂ ਤੋਂ।
ਚੱਲ ਦੀਦੀ, ਮੈਂ ਨੇ ਲਸਣ ਗੰਢਾ ਛਿੱਲਦੀ ਹਾਂ।
ਨਾ ਦੀਦੀ, ਮੇਰੀ ਗੱਲ ਸੁਣੋ।
ਹਾਂ ਮਨਪ੍ਰੀਤ।
ਮੰਮੀ ਤਾਂ ਪਨੀਰ ਦੀ ਸਬਜ਼ੀ ਬਣਾਉਣ ਨੂੰ ਐਵੇਂ ਕਹਿ ਗਏ ਆ ਜਿਵੇਂ ਮਾਮਾ ਜੀ ਹੋਣਾ ਨੇ ਨਾ ਪਹਿਲੀ ਵਾਰੀ ਆਉਣਾ ਹੋਵੇ।
ਲੈ ਮਨਪ੍ਰੀਤ, ਭੈਣਾਂ ਨੂੰ ਤਾਂ ਚਾਅ ਹੁੰਦਾ ਹੀ ਹੈ ਭਾਈ ਦੇ ਆਉਣ ਦਾ ਹੀ, ਭਾਵੇਂ ਦੀ ਭਾਈ ਨੇ ਪਹਿਲੀ ਵਾਰ ਆਣਾ ਹੋਵੇ, ਭਾਵੇਂ ਦੀ ਦੂਜੀ ਵਾਰ ਆਉਣਾ ਹੋਵੇ। ਨਾਲੇ ਮੰਮੀ ਦਾ ਭਾਈ ਤਾਂ ਨਾ ਹਰ ਸਾਲ ਮੰਮੀ ਦਾ ਸੰਧਾਰਾ ਲੈ ਕੇ ਆਉਂਦਾ ਹੀ ਹੁੰਦਾ ਹੈ। ਮਾਂ-ਬਾਪ ਤੋਂ ਬਾਅਦ ਨਾ ਭਾਈਆਂ ਦੇ ਸਿਰ ਤੇ ਹੀ ਪੇਕੇ ਹੁੰਦੇ ਨੇ ਮਨਪ੍ਰੀਤ। ਨਾਲੇ ਭੈਣ ਭਾਈਆਂ ਨਾਲ ਹੀ ਆਪਣਾ ਬੂਹਾ ਖੁੱਲਾ ਹੁੰਦਾ, ਭਾਈ ਨਾਲ ਹੀ। ਨਾਲੇ ਤੈਨੂੰ ਕਿਹੜਾ ਚਾਅ ਨਹੀਂ ਚੜਦਾ ਹੁੰਦਾ ਮਨਪ੍ਰੀਤ, ਜਦ ਤੇਰਾ ਭਾਈ ਆਉਂਦਾ? ਤੇ ਮੰਮੀ ਨੂੰ ਵੀ ਇੰਨਾ ਹੀ ਚਾਅ ਚੜਿਆ ਹੋਇਆ ਵੀ ਅੱਜ ਮੇਰਾ ਭਾਈ ਆਊਗਾ, ਵੀ ਤੁਸੀਂ ਪਨੀਰ ਦੀ ਸਬਜ਼ੀ ਬਣਾਇਓ।
ਓਹੋ ਦੀਦੀ, ਮੈਂ ਵੀ ਨਾ ਹੋਰ ਹੀ ਗੱਲਾਂ ਸੋਚਣ ਬੈਠ ਜਾਂਦੀ ਆ। ਚਲ ਛੱਡੋ ਤੁਸੀਂ।
ਨਾ ਮਨਪ੍ਰੀਤ, ਆ ਮੇਰੇ ਕਣੀਏ ਦੇਖ ਲੈ, 4 ਸਾਲ ਹੋ ਗਏ, ਹਜੇ ਤੱਕ ਨਾ ਮੇਰਾ ਭਾਈ ਮੇਰਾ ਬੋਈਆ ਨਹੀਂ ਲੈ ਕੇ ਆਇਆ ਹੈਗਾ। ਨਾਲੇ ਕਈ ਸਾਲ ਹੋ ਗਏ ਤਾਂ ਮੇਰੇ ਪਿਓ ਮੁੱਕੇ ਨੂੰ, ਨਿੱਕੀ ਜਿਹੀ ਨੂੰ ਮੇਰੀ ਮਾਂ ਛੱਡ ਕੇ ਮੁੱਕ ਗਈ ਸੀ। ਮੈਂ ਹਮੇਸ਼ਾ ਦੇਖਦੀ ਰਹਿੰਦੀ ਹਾਂ ਜਦੋਂ ਵੀ ਕਿਸੇ ਦਾ ਬੋਈਆ ਆਉਂਦਾ ਵੀ ਮੇਰਾ ਵੀ ਬੋਈਆ ਆਵੇ।
ਓਹੋ ਦੀਦੀ, ਤੁਸੀਂ ਕਿਉਂ ਦਿਲ ਉਦਾਸ ਕਰੀ ਜਾਂਦੇ ਹੋ ਆਪਦਾ? ਤੁਸੀਂ ਕਿਉਂ ਦੁਖੀ ਹੁੰਨੇ ਹੋ? ਕੋਈ ਗੱਲ ਨਹੀਂ।
ਨਾ ਮਨਪ੍ਰੀਤ, ਮਨ ਦੁਖੀ ਬਹੁਤ ਹੁੰਦਾ। ਸਾਰਿਆਂ ਦੇ ਗੁਆਂਢ 'ਚ ਬੋਈਏ ਆ ਜਾਂਦੇ ਨੇ, ਪਰ ਮੇਰਾ ਬੋਈਆ ਨਹੀਂ ਆਉਂਦਾ।
ਓਹੋ, ਜਿਹੜਾ ਮੇਰੇ ਪੇਕਿਆਂ ਦਾ ਸੰਧਾਰਾ ਆਇਆ ਉਹ ਵੀ ਤਾਂ ਤੁਹਾਡਾ ਹੀ ਹੈ। ਕੋਈ ਗੱਲ ਨਹੀਂ, ਆਪਾਂ ਆਂਢ ਗੁਆਂਢ 'ਚ ਹੀ ਵੰਡਣਾ, ਇਹ ਕਹਿ ਕੇ ਵੰਡ ਦਾਂਗੇ ਵੀ ਦੋਨਾਂ ਦਾ ਹੀ ਆਇਆ, ਠੀਕ ਹੈ?
3 ਸਾਲ ਹੋ 3 ਸਾਲ ਹੋ ਗਏ, ਮੇਰੇ ਭਰਾ ਨੇ ਤਾਂ ਨਾ ਮੇਰੇ ਬਾਹਰ ਦੇ ਬੂਹੇ ਬੰਦ ਕਰ ਰੱਖੇ ਨੇ।
ਓਹੋ, ਮੇਰੀ ਗੱਲ ਸੁਣੋ, ਰੱਬ ਜੋ ਵੀ ਕਰਦਾ ਨਾ ਚੰਗੇ ਲਈ ਕਰਦਾ। ਹੋ ਸਕਦਾ ਇਹਦੇ 'ਚ ਵੀ ਉਹਦੀ ਕੋਈ ਰਜ਼ਾ ਹੀ ਹੋਵੇ, ਜੇ ਤੁਹਾਡਾ ਭਾਈ ਤੁਹਾਡੇ ਨਾਲ ਨਹੀਂ ਵਰਤਦਾ ਤਾਂ। ਚੁੱਪ ਕਰ ਜਾਓ।
ਮੇਰਾ ਵੀ ਜੀ ਕਰਦਾ ਮਨਪ੍ਰੀਤ ਵੀ ਮੈਂ ਸਾਰਿਆਂ ਦੇ ਘਰੇ ਬੋਈਏ ਵੰਡਾਂ।
ਮੇਰੇ ਵਾਲਾ ਵੰਡਿਆ ਆਇਓ, ਫੇਰ ਕੀ ਆ?
ਖਈਆ।
ਰੋਣਾ ਨਹੀਂ ਹੈਗਾ, ਚਲੋ ਕੰਮ ਕਰ ਲਓ ਫਟਾਫਟ, ਫਿਰ ਮਾਮਾ ਜੀ ਨੇ ਆਉਣਾ।
ਚੱਲ ਆ ਜਾ। ਚੱਲ ਮਾਮਾ ਜੀ ਆਉਣ ਵਾਲੇ ਨੇ ਮੰਮੀ ਦਾ ਬੋਈਆ ਲੈ ਕੇ।
ਤੇ ਵਧੀਆ ਰੋਟੀ ਟੁੱਕ ਬਣਾਉਣੀ ਆ।
ਦੀ ਹੈ ਡੀਕ ਤਾਂ ਭਾਈ ਫਿਰ ਤੁਸੀਂ ਐਕਤੀ ਲੇਟ ਕਰਤਾ, ਮੈਂ ਤਾਂ ਅੱਗੇ ਆ ਜਾਂਦਾ ਭਾਈ।
ਆ ਜਾ ਬਾਈ, ਮੈਂ ਤਾਂ ਕਦੋਂ ਦੀ ਡਿੱਕੀ ਜਾਨੀ ਆ ਕਿ ਤੁਹਾਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਆ ਬਾਈ?
ਹਾਂ, ਠੀਕ ਠਾਕ ਭਾਈ, ਵਧੀਆ।
ਅੱਛਾ,
ਆ ਲਓ ਭਾਈ।
ਲਿਆ।
ਜਵਾਕ ਦੇਖਦੀ ਨਹੀਂ ਭਾਈ।
ਆ ਹੋਰੀ ਨੇ।
ਅੱਛਾ ਅੱਛਾ।
ਕੁੜੇ ਸਰਬੀ, ਆ ਪਾਣੀ ਤਾਂ ਨਹੀਂ ਲਿਆਓ ਪੁੱਤ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ।
ਪੈਰੀ ਪੈਣੀ ਆ।
ਸਤਿ ਸ੍ਰੀ ਅਕਾਲ ਭਾਈ, ਜਿਉਂਦੀ ਰਹੀ।
ਹੋਰ ਵਧੀਆ ਸੀ ਸਾਰੇ?
ਹਾਂ, ਠੀਕ ਠਾਕ ਭਾਈ, ਵਧੀਆ।
ਅੱਛਾ, ਤੁਸੀਂ ਲੇਟ ਹੀ ਬੜਾ ਹੋ ਗਏ।
ਲੇਟ ਭਾਈ, ਸਕੂਟਰ ਜ਼ਿਆਦਾ ਸਮਰਾਉਂਦਾ ਨਹੀਂ ਇਹ। ਅੱਜ ਵੀ ਬੱਸ ਦੀ ਆ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਮੈਂ ਤਾਂ ਕਦੋਂ ਦੀ ਡਿੱਕੀ ਜਾਨੀ ਆ ਬਾਈ।
ਬੱਸ ਤੇ ਆ ਰੋਡਵੇਜ ਜੀਆਂ ਨੇ ਭਾਈ।
ਉਹ ਤਾਂ ਹੈਗੀ ਆ ਬਾਈ।
ਹੋਰ ਹੌਲੀ ਹੌਲੀ ਉਹ
ਮੋਟਰਸਾਈਕਲ ਨਹੀਂ ਲੈ ਕੇ ਆਏ ਬਾਈ?
ਸਮਰਾਉਂਦਾ ਨਹੀਂ, ਉੱਥੇ ਖੜਾ ਖੜੂ ਰੱਖਿਆ ਕਿਤੇ ਗੌਰ ਨਹੀਂ ਕਰਦਾ।
ਦੁਕਾਨ ਤੇ ਖੜਾ ਕੰਮ ਜਿਹਾ ਕਰਾਉਣਾ ਉਹਦਾ।
ਹੋਰ
ਇਹਨੂੰ ਤਾਂ ਆਉਂਦਾ ਨਹੀਂ ਆਉਂਦਾ ਹੈਗਾ ਪੁੱਤ ਮੋਟਰਸਾਈਕਲ ਚਲਾਉਣਾ, ਤੂੰ ਹੀ ਨਾਲ ਲੈ ਕੇ ਆ ਜਾ ਕਰ ਇਹਨੂੰ।
ਚਲੋ ਕੋਈ ਨੀ।
ਮੈਨੂੰ ਭਾਈ ਕਿੱਥੇ ਆਉਂਦਾ, ਮੈਂ ਤਾਂ ਹੋਰ ਪਹਿਲਾਂ ਹੀ ਗੋਡਿਆਂ ਦਾ
ਤੂੰ ਵੀ ਸਿੱਖ ਲੈਂਦਾ ਬਾਈ ਹੌਲੀ ਹੌਲੀ। ਆ ਸਾਰੇ ਲਈ ਫਿਰਦੇ ਨੇ।
ਦਵਾਈ ਤਾਂ ਭਾਈ ਗੋਡਿਆਂ ਦੀ ਦਵਾਈ ਤਾਂ ਕੱਲ ਲਿਆਇਆ ਹਜੇ ਤੋਂ ਲਵੇਰ ਕੋਟਲੇ ਤੋਂ।
ਓਹੋ, ਇਹ ਵੀ ਗੱਲ ਆ।
ਹੋਰ ਮੈਂ ਤਾਂ ਹੋਰ ਸੱਟ ਫੇਟ ਖਾ ਲੂੰਗਾ ਕਿਤੇ।
ਕੀ ਕੀਤਾ ਹੈ?
ਚੱਲ ਛੱਡ, ਹੋਰ ਘਰੇ ਖੈਰ ਸੁੱਖਾ ਹੈ?
ਹਾਂ ਹਾਂ ਬਾਈ, ਖੈਰ ਸੁੱਖ ਆ ਗਈ। ਐਤਕੀ ਤੁਸੀਂ ਬਾਈ ਲੇਟੇ ਹੋ ਗਏ।
ਹੋਰ ਬਸ ਬਈ ਆ ਕੰਮਾਂ ਕਾਰ ਆਏ ਆ ਤਾਂ ਮੋਟਰ ਜੀ ਖਰਾਬ ਹੋ ਗਈ ਪਹਿਲਾਂ। ਚੱਲ ਹੁਣ ਮਸਾਂ ਟਾਈਮ ਜਾ ਕੱਢਿਆ ਭਾਈ, ਕੰਮਾਂ ਕਾਰਾਂ 'ਚ ਤੈਨੂੰ ਪਤਾ ਹੀ ਹੈ, ਬਸ ਕੁਛ ਇਹ ਕੌਲੀ ਹੈ।
ਚਲੋ ਉਹ ਤਾਂ ਠੀਕ ਆ ਬਾਈ, ਤੁਸੀਂ ਟਾਈਮ ਹੀ ਤਾਂ ਕੱਢਿਆ। ਜਦੋਂ ਤੁਸੀਂ ਆ ਕੇ ਖੜ ਜਾਣਾ ਮੈਨੂੰ ਤਾਂ ਦੁੱਗਣੀ ਖੁਸ਼ੀ ਹੋ ਜਾਂਦੀ ਹੈਗੀ। ਐਤਕੀ ਤਾਂ ਮੇਰਾ ਭਤੀਜਾ ਵੀ ਸੁੱਖ ਨਾਲ ਨਾਲ ਆਇਆ ਹੈਗਾ, ਐਤਕੀ ਤਾਂ ਉਦੋਂ ਵੀ ਜ਼ਿਆਦਾ ਖੁਸ਼ੀ ਆ।
ਲੈ ਖੁਸ਼ੀ ਕਿਵੇਂ ਨਾ ਹੋਵੇ ਭਾਈ, ਭਾਈ ਭਰਜਾਈਆਂ ਦੇ ਸਿਰ ਤੇ ਤਾਂ ਪੇਕੇ ਹੁੰਦੇ ਨੇ।
ਇਹ ਤਾਂ ਗੱਲ ਹੈਗੀ ਆ ਬਾਈ, ਕਦੇ ਮਾਪਿਓ ਨੇ ਯਾਦ ਆਉਣ ਦਿੱਤੇ ਹੈਗੇ ਤੁਸੀਂ ਤਾਂ ਮੇਰੇ।
ਹੋਰ ਹੋਰ ਬਸ ਆਈਆਂ ਭਾਈ, ਬਹਾਨੇ ਨਾਲ ਗੇੜਾ ਵੱਜ ਜਾਂਦਾ, ਹੁਣ ਤੈਨੂੰ ਪਤਾ ਹੀ ਹੈ।
ਮੰਮੀ, ਮੈਂ ਚਾਹ ਬਣਾ ਕੇ ਰੱਖੀ।
ਲਿਆ ਪੁੱਤ।
ਹੋਰ ਸੁਣਾ ਭੈਣੇ, ਫਿਰ ਤੇਰੇ ਇੱਧਰ ਨੂੰਹਾਂ ਦੇ ਆ ਗਏ ਸੰਧਾਰੇ?
ਹਾਂ ਬਾਈ, ਆ ਸੋਟੀ ਦਾ ਤਾਂ ਆ ਗਿਆ, ਮਨਪ੍ਰੀਤ ਦਾ ਤਾਂ, ਪਰ ਉਹਦਾ ਸਰਬੀ ਦਾ ਸੰਧਾਰਾ ਨਹੀਂ ਆਇਆ।
ਅੱਛਾ, ਕਿਉਂ, ਕੀ ਗੱਲ ਆ? ਉਹਦੇ ਭਰਾ ਭਰਜਾਈ ਆਏ ਨਹੀਂ?
ਮੈਂ ਵੀਰਾ ਕੀ ਦੱਸਾਂ, ਹਰ ਇੱਕ ਭਰਾ ਤੇਰੇ ਵਰਗੇ ਥੋੜੀ ਨੇਗੇ।
ਅੱਛਾ।
ਜਿੱਦੇ ਦਾ ਉਹਦਾ ਪਿਓ ਮੁੱਕਿਆ ਗਾ ਨਾ, ਕੋਈ ਨਹੀਂ ਆ ਕੇ ਖੜਿਆ ਹੈਗਾ।
ਹੈਂ, ਲੈ ਤਾਂ ਮਾੜੀ ਗੱਲ ਹੈ ਭਾਈ ਫਿਰ।
ਜਮੀ ਬੇਮੁਖ ਹੋ ਗਏ ਬਾਈ ਉਹ ਤਾਂ, ਕਦੇ ਚਿੱਤ ਤਿਉਹਾਰ ਨਹੀਂ ਆਏ ਹੈਗੇ।
ਤਾਂ ਹੀ ਮੈਂ ਤਾਂ ਦੇਖੀ ਜਾਂਦਾ ਸੀ ਵਿਚਾਰੀ ਦਾ ਮੂੰਹ ਜਾਂ, ਮੈਂ ਪਹਿਲਾਂ ਪੁੱਛਣ ਵੀ ਲੱਗਿਆ ਸੀ, ਮਹਾਂ ਧੀਏ ਕੀ ਗੱਲ ਹੈ।
ਇਹ ਤਾਂ ਗੱਲ ਹੈਗੀ ਹੈ ਬਾਈ, ਹਰ ਇੱਕ ਭੈਣ ਭਾਈ ਤੁਹਾਡੇ ਵਰਗੇ ਨਹੀਂ ਹੁੰਦੇ ਹੈਗੇ ਭਾਈ ਭਰਜਾਈ।
ਹੂੰ ਤਾਂ
ਤੁਸੀਂ ਦੇਖ ਲਾ, ਜਿੱਦੇ ਦੇ ਉਹੀ ਗੱਲ ਬੀਬੀ ਪਾਪਾ ਮੁੱਕੇ ਨੇਗੇ, ਕਦੇ ਮੇਰੇ ਯਾਦ ਨਹੀਂ ਆਉਣ ਦਿੱਤੇ ਤੁਸੀਂ, ਕਦੇ ਮੇਰਾ ਸੰਧਾਰਾ ਨਹੀਂ ਅੜਕਾਇਆ ਹੈਗਾ ਤੁਸੀਂ ਨੇ।
ਹੱਕ ਬਣਦਾ ਭਾਈ ਸਾਡਾ ਹੁਣ। ਚੱਲ ਪਹਿਲਾਂ ਉਹ ਆਉਂਦੇ ਰਹੇ, ਹੁਣ ਮੈਂ ਆਈ ਜਾਂਦਾ। ਕੀ ਥੱਕਦਾ ਬੰਦਾ ਇਹਨਾਂ ਨਾਲ?
ਇਹ ਤਾਂ ਗੱਲ ਹੈਗੀ ਆ ਬਾਈ, ਉਹੀ ਤਾਂ ਗੱਲ, ਜਿੱਦੇ ਉਹਦਾ ਪਿਓ ਮੁੱਕਿਆ ਹੈਗਾ ਕਦੇ ਆ ਕੇ ਨਹੀਂ ਖੜੇ।
ਹੂੰ। ਮਾੜੀ ਗੱਲ ਹੈ ਬਈ ਇਹ ਤਾਂ।
ਜਮੀ ਬੇਮੁਖ ਹੋ ਗਏ।
ਮੰਮੀ, ਤੁਸੀਂ ਕਰੋ ਗੱਲਾਂ, ਮੈਂ ਦੀਦੀ ਨਾਲ ਚਾਹ ਬਣਵਾ ਕੇ ਲਿਆਉਂਦੀ ਹਾਂ।
ਠੀਕ ਆ ਪੁੱਤ, ਕਰਾ ਲਾ।
ਦੀਦੀ, ਚਾਹ ਨਹੀਂ ਧਰੀ?
ਹਾਂ ਮਨਪ੍ਰੀਤ, ਬਸ ਧਰਦੀ ਆ ਮਨਪ੍ਰੀਤ, ਤੂੰ ਬਹਿ ਜਾ, ਮੈਂ ਧਰ ਕੇ ਆਉਣੀ ਆ ਚਾਹ।
ਓਹੋ, ਤੁਸੀਂ ਫੇਰ ਰੋਣ ਲੱਗ ਗਏ, ਹੋ ਗਏ ਉਦਾਸ ਗੱਲਾਂ ਸੁਣ ਕੇ। ਦੀਦੀ, ਫੇਰ ਕੀ ਹੋਗਾ ਜੇ ਤੁਹਾਡੇ ਭਰਾ ਭਰਜਾਈ ਨਹੀਂ ਆ ਕੇ ਖੜਦੇ ਤੁਹਾਡੇ ਨਾਲ? ਫਿਰ ਤੁਸੀਂ ਐਵੇਂ ਉਦਾਸ ਕਿਉਂ ਹੁੰਨੇ ਹੁੰਨੇ ਹੋ? ਜਿਹੋ ਜਿਹੀ ਮੈਂ ਆਪਦੇ ਮਾਪਿਆਂ ਨੂੰ ਉਹਨਾਂ ਦੀ ਧੀ ਲੱਗਦੀ ਆ ਨਾ, ਉਹੋ ਜਿਹੇ ਸਾਨੂੰ ਤੁਸੀਂ ਵੀ ਲੱਗਦੇ ਹੋ। ਜਿਹੋ ਜਿਹੀ ਮੈਂ ਉਹਨਾਂ ਦੀ ਕੁੜੀ ਆ, ਉਹੋ ਜਿਹੇ ਤੁਸੀਂ ਹੋ। ਤੁਸੀਂ ਐਵੇਂ ਗੱਲ ਦਿਲ ਤੇ ਨਾ ਲਾਇਆ ਕਰੋ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ ਬੇਝਿਜਕ ਹੋ ਕੇ, ਅਸੀਂ ਤੁਹਾਡੀ ਸਾਰੀ ਲੋੜ ਪੂਰੀ ਕਰਾਂਗੇ।
ਮਨਪ੍ਰੀਤ, ਹਰ ਵੇਲੇ ਨਾ ਮੈਨੂੰ ਮੇਰੇ ਭਰਾ ਦੀ ਯਾਦ ਆਉਂਦੀ ਰਹਿੰਦੀ ਹੈ। ਉਹਨੂੰ ਵੇਖ ਲੈ, ਮੇਰੀ ਇੱਕ ਵਾਰ ਵੀ ਯਾਦ ਨਹੀਂ ਆਈ ਹੈਗੀ ਵੀ ਮੇਰੀ ਭੈਣ ਮੈਨੂੰ ਵੀ ਯਾਦ ਕਰਦੀ ਹੋਊਗੀ। ਨਾ ਤਾਂ ਮਨਪ੍ਰੀਤ ਮੈਨੂੰ ਪੈਸੇ ਦੀ ਭੁੱਖ ਹੈ, ਨਾ ਹੀ ਮੈਨੂੰ ਸੰਧਾਰੇ ਦੀ ਭੁੱਖ ਹੈ। ਇੱਕ ਨਾ ਮੈਨੂੰ ਪੇਕਿਆਂ ਦਾ ਮੋਹ ਜਿਹਾ ਮਾਰ ਜਾਂਦਾ ਤੇ ਨਾਲ ਦੇ ਜੰਮਿਆਂ ਦੀ ਖਿੱਚ ਜਿਹੀ ਪੈਂਦੀ ਰਹਿੰਦੀ ਹੈ। ਤੇਰੇ ਨਾਲ ਤਾਂ ਮਨਪ੍ਰੀਤ ਤੇਰੇ ਪੇਕੇ ਖੜੇ ਨੇ, ਮੰਮੀ ਨਾਲ ਮੰਮੀ ਦੇ ਪੇਕੇ ਦੇ ਲੈ ਮੰਮੀ ਨਾਲ ਖੜੇ ਨੇ, ਮੇਰੇ ਕਣੀ ਤਾਂ ਕੋਈ ਵੀ ਨਹੀਂ ਹੈਗਾ। ਮੈਂ ਤਾਂ ਇਕੱਲੀ ਹਾਂ, ਨਾ ਮੈਨੂੰ ਪੇਕਿਆਂ ਦਾ ਸਹਾਰਾ ਹੈਗਾ, ਮੈਨੂੰ ਤਾਂ ਕਿਸੇ ਦਾ ਵੀ ਸਹਾਰਾ ਨਹੀਂ ਹੈਗਾ ਮਨਪ੍ਰੀਤ।
ਦੀਦੀ, ਤੂੰ ਇਹ ਕਿਉਂ ਸੋਚਦੀ ਆ ਵੀ ਤੈਨੂੰ ਕਿਸੇ ਦਾ ਸਹਾਰਾ ਨਹੀਂ ਹੈਗਾ? ਕਮਲੀਏ, ਅਸੀਂ ਸਾਰੇ ਹੀ ਤੇਰੇ ਨਾਲ ਖੜੇ ਆ। ਤੈਨੂੰ ਕਹੀ ਤਾਂ ਜਾਨੀ ਆ ਵੀ ਤੈਨੂੰ ਕੋਈ ਵੀ ਲੋੜ ਆ ਨਾ, ਤੂੰ ਸਿਰਫ ਸਾਨੂੰ ਦੱਸਣਾ ਹੈ। ਨਾਲੇ ਮੰਮੀ ਨੇ ਕਦੇ ਤੁਹਾਡੇ ਤੋਂ ਪਾਸਾ ਵੱਟਿਆ? ਕਦੇ ਵੀ ਨਹੀਂ। ਮੰਮੀ ਨੇ ਕਦੇ ਤੁਹਾਨੂੰ ਇਹ ਤਾਨਾ ਦਿੱਤਾ ਵੀ ਤੇਰੇ ਪੇਕਿਆਂ ਤੋਂ ਆ ਕੇ ਕੋਈ ਖੜਦਾ ਨਹੀਂ ਹੈਗਾ ਤੇਰੇ ਨਾਲ?
ਮਨਪ੍ਰੀਤ, ਮੈਨੂੰ ਹਮੇਸ਼ਾ ਰਹਿੰਦਾ ਵੀ ਮੇਰਾ ਭਰਾ ਆਵੇ, ਮੇਰੀ ਭਰਜਾਈ ਆਵੇ ਮੇਰੇ ਕੋਲੇ।
ਖਾਸਮਾਂ ਨੂੰ ਖਾਣ ਨਹੀਂ ਆਉਂਦੇ ਨਾ, ਨਾ ਆਉਣ। ਜਦੋਂ ਉਹਨਾਂ ਨੂੰ ਨਹੀਂ ਤੁਹਾਡਾ ਮੋਹ ਆਉਂਦਾ, ਫਿਰ ਤੁਹਾਨੂੰ ਜ਼ਿਆਦਾ ਮੋਹ ਆਉਂਦਾ ਉਹਨਾਂ ਦਾ। ਇਹੋ ਜਿਹੇ ਭਰਾ ਭਰਜਾਈ ਤੋਂ ਕੀ ਕਰਾਉਣਾ ਜਿਹੜੇ ਨਾਲ ਆ ਕੇ ਖੜ ਹੀ ਨਹੀਂ ਸਕਦੇ।
ਅੱਜ ਦੇਖ ਲੈ, ਮੰਮੀ ਦਾ ਵੀ ਬੋਈਆ ਆ ਗਿਆ, ਮੰਮੀ ਵੀ ਨਾਲੇ ਬੁੜੀ ਹੋ ਰਹੀ ਆ, ਉਹਦਾ ਭਾਈ ਵੀ ਉਹਦਾ ਬੋਈਆ ਲੈ ਕੇ ਆ ਗਿਆ।
ਆਹੋ ਰੱਬਾ ਮੇਰਾ, ਫੇਰ ਕੀ ਹੋ ਗਿਆ ਜੇ ਲੈ ਕੇ ਆ ਗਿਆ? ਆਂਢ ਗੁਆਂਢ ਚ ਠੁੱਕੀ ਬਣਾਉਣੀ ਆ, ਕੋਈ ਚੱਕਰ ਨਹੀਂ। ਆਪਾਂ ਮੰਮੀ ਵਾਲਾ ਸੰਧਾਰਾ ਮੇਰੇ ਵਾਲਾ ਰਲਾ ਕੇ ਸਾਰਾ ਹੀ ਵੰਡ ਦਾਂਗੇ, ਕਹਾਂਗੇ ਤਿੰਨੇ ਨੂੰਹ ਸੱਸ ਦਾ ਹੈ। ਖਾ ਲਓ ਭਾਈ ਜਿਹਨੇ ਖਾਣਾ ਹੈ। ਤੂੰ ਤਾਂ ਗੱਲ ਗੱਲ ਤੇ ਨਾ ਰੋਣ ਬੈਠ ਜਾਨੀ ਆ। ਚੱਲ ਉੱਠ, ਚਾਹ ਧਰੀਏ, ਮਾਮਾ ਵੀ ਉਡੀਕਦਾ ਹੋਣਾ ਵੀ ਚਾਹ ਲੈ ਕੇ ਨਹੀਂ ਆਈਆਂ ਚੰਗੀਆਂ ਇਹ।
ਚੱਲ
ਲੈ ਦੇਖ ਲਓ ਮੰਮੀ ਜੀ ਦੀਦੀ ਦੇ ਕੰਮ, ਅੰਦਰ ਜਾ ਕੇ ਰੋਈ ਜਾਂਦੀ ਸੀ, ਚਾਹ ਤਾਂ ਧਰੀ ਵੀ ਨਹੀਂ ਸੀ।
ਲੈ
ਹੁਣ ਮੈਂ ਸਪੈਸ਼ਲ ਕਾਫੀ ਬਣਵਾ ਕੇ ਲਿਆਂਦੀ ਆ।
ਲੈ ਦੱਸ। ਓਹੋ ਪੁੱਤ, ਤੈਨੂੰ ਕਿੰਨੇ ਵਾਰੀ ਤਾਂ ਕਿਹਾ ਹੈਗਾ ਵੀ ਤੂੰ ਨਾ ਐ ਦਿਮਾਗ ਖਰਾਬ ਕਰਿਆ ਕਰ, ਅਸੀਂ ਤੇਰੇ ਨਾਲ ਹੀ ਆ।
ਮਾਮਾ ਜੀ, ਤੁਸੀਂ ਪੀਓ ਚਾਹ। ਮੈਂ ਕਿਹਾ ਮਾਮੇ ਹੁਣੀ ਤਾਂ ਕਦੋਂ ਦੇ ਡੀਕਦੇ ਹੋਣੇ ਆ ਤੇ ਤੂੰ ਅੰਦਰ ਇੱਥੇ ਬੈਠੀ ਰੋਈ ਜਾਂਦੀ ਆ, ਡਿਸਕ ਡਿਸਕ ਕਰੀ ਜਾਵੇ, ਲੈ ਮੇਰਾ ਵੀਰਾ ਨਹੀਂ ਆਇਆ, ਮੈਨੂੰ ਯਾਦ ਆਉਂਦੀ ਆ, ਉਹਨੂੰ ਮੇਰੀ ਯਾਦ ਨਹੀਂ ਆਉਂਦੀ। ਮੈਂ ਕਿਹਾ ਖਸਮਾਂ ਨੂੰ ਖਾਣ।
ਕੋਈ ਨਾ ਪੁੱਤ, ਜਦੋਂ ਉਹਨੂੰ ਯਾਦ ਨਹੀਂ ਆਉਂਦੀ ਹੈਗੀ ਤੇਰੀ, ਤੂੰ ਕਿਉਂ ਕਰਦੀ?
ਬੈਠ ਦੀਦੀ ਤੂੰ ਇੱਥੇ।
ਕੋਈ ਨਾ ਮਨਪ੍ਰੀਤ, ਤੂੰ ਬਹਿ ਜਾ ਭੈਣੇ, ਤੂੰ ਬਹਿ ਜਾ।
ਬਹਿ ਜਾ, ਆ ਜਾ,
ਕੋਈ ਨਹੀਂ, ਕੋਈ ਨਹੀਂ, ਬੈਠ ਜਾ।
ਬਹਿ ਜਾ ਧੀਏ, ਬਹਿ ਜਾ, ਰੋਇਆ ਨੀ।
ਆ ਜਾ, ਆ ਜਾ ਬਹਿ ਜਾ। ਤੂੰ ਕਿਉਂ ਰੋਨੀ ਹੁੰਨੀ ਆ? ਅਸੀਂ ਸਾਰੇ ਤੇਰੇ ਨਾਲ ਆ ਪੁੱਤ।
ਲੈ ਚੰਗਾ ਭਾਈ, ਚੱਲਦੇ ਆਂ ਅਸੀਂ ਤਾਂ।
ਬਾਈ ਰੋਟੀ ਤਾਂ ਖਾ ਕੇ ਜਾਇਓ।
ਨਾ ਨਾ ਭਾਈ, ਫਿਰ ਡੰਗਰ ਪਸ਼ੂ ਵੀ ਖੜੇ ਨੇ, ਆਈ ਸਾਰਾ ਸਾਹਮਣੇ ਜਾ ਕੇ ਵੀ ਇਹਨੇ ਖੇਤ ਬੰਨੇ ਜਾਣਾ।
ਲੈ ਦੱਸ,
ਲੈ ਮਾਮਾ ਜੀ, ਰੋਟੀ ਬਣਾਉਣ ਤੇ ਕੀ ਟਾਈਮ ਲੱਗਣਾ ਸੀ?
ਤੁਸੀਂ ਰੋਟੀ ਖਾ ਕੇ ਆਓ ਬਾਈ, ਸਬਜ਼ੀ ਬਣੀ ਪਈ ਆ, ਰੋਟੀ ਨੂੰ ਕੀ ਟਾਈਮ ਲੱਗਦਾ ਹੈਗਾ?
ਚੱਲ ਬਸ ਧੀਏ, ਖਾ ਤਾਂ ਜਾਂਦੇ, ਕੁਛ ਪਹਿਲੀ ਲੇਟ ਹੋ ਗਏ ਭਾਈ, ਤਾਂ ਕਰਕੇ।
ਚਲੋ
ਹੋਰ ਚੰਗਾ ਭਾਈ,
ਠੀਕ ਆ ਮਾਮਾ ਜੀ।
ਚੰਗਾ ਭਾਈ, ਚੱਲ ਚੰਗਾ, ਕੋਈ ਨਾ ਧੀਏ, ਹੌਸਲਾ ਦਿਆ ਕਰੋ ਭਾਈ ਇਹਨੂੰ ਜਵਾਕ ਨੂੰ।
ਨਾ ਉਹ ਤਾਂ ਠੀਕ ਆ ਬਾਈ, ਮੈਂ ਤਾਂ ਬਥੇਰਾ ਕਹਿੰਦੀ ਆ ਵੀ ਅਸੀਂ ਤੇਰੇ ਨਾਲ ਆਂਗੇ। ਹੁਣ ਤਾਂ ਤੇਰਾ ਮਾਮਾ ਵੀ ਕਹਿ ਕੇ ਦੇਖ ਲੈ।
ਹੋਰ ਕੋਈ ਨਾ, ਅਸੀਂ ਤਾਂ ਹੈਗੇ ਆ ਭਾਈ,
ਹੋਰ ਟੈਨਸ਼ਨ ਨਾ ਕਰਿਆ ਕਰ। ਨਹੀਂ ਆਉਂਦਾ ਕੋਈ ਨਾ, ਤੇਰੇ ਭਾਈ ਨੂੰ ਨਾ ਆਉਣ ਦੇ ਪੁੱਤ, ਅਸੀਂ ਸਾਰੇ ਤੇਰੇ ਨਾਲ ਖੜੇ ਆ ਨਾ।
ਰੋਇਆ ਨਹੀਂ ਕਰਦੇ ਪੁੱਤ,
ਕੋਈ ਨਾ ਪੁੱਤ, ਚੁੱਪ ਕਰ, ਚੁੱਪ ਕਰ।
ਓਹੋ, ਮੈਂ ਨਾ ਇੰਨਾ ਸਮਝਾਇਆ ਵੀ ਦੀਦੀ ਰੋਈ ਦਾ ਨਹੀਂ ਹੁੰਦਾ, ਸਗੋਂ ਤੁਹਾਡਾ ਭਾਈ ਨਹੀਂ ਤੁਹਾਡੇ ਕੋਲੇ ਆ ਕੇ ਖੜਦਾ, ਤੁਸੀਂ ਫੇਰ ਵੀ ਰੱਬ ਤੋਂ ਦੁਆ ਮੰਗਿਆ ਕਰੋ ਵੀ ਮੇਰਾ ਭਾਈ ਜਿਵੇਂ ਵੀ ਰਹਿੰਦਾ ਨਾ ਸਹੀ ਸਲਾਮਤ ਰੱਖੀ ਰੱਬਾ ਉਹਨੂੰ, ਉਹਦਾ ਘਰ ਭਰਿਆ ਰੱਖੀ। ਕੋਈ ਗੱਲ ਨਹੀਂ, ਉਹਦੀ ਤਾਂ ਸੋਚ ਹੀ ਮਾੜੀ ਆ।
ਕੁਛ ਨਹੀਂ ਹੁੰਦਾ ਭਾਈ।
ਜੇ ਉਹਨੂੰ ਇਹ ਲੱਗਦਾ ਵੀ ਕੁੜੀਆਂ ਨੂੰ ਦੇਣ ਨਾਲ ਘਟਦਾ ਕੁਛ, ਤਾਂ ਫਿਰ ਉਹਦੀ ਤਾਂ ਸੋਚ ਗਿਰੀ ਹੋਈ ਆ ਨਾ, ਆਪਾਂ ਉਹਦੀ ਸੋਚ ਤਾਂ ਨਹੀਂ ਬਦਲ ਸਕਦੇ।
ਜਿੰਨਾ ਕਾ ਉਹਦਾ ਦਿਮਾਗ ਆ ਪੁੱਤ ਵਰਤੀ ਜਾਂਦਾ ਹੈਗਾ।
ਹਾਂ।
ਹੋਰ ਟੈਨਸ਼ਨ ਨਾ ਕਰਿਆ।
ਕੀ ਦੋ ਸਰ ਆਟੇ ਵਾਸਤੇ ਭਾਈ ਮੂੰਹ ਵੱਟ ਲੈਂਦੇ ਨੇ ਅੱਜ ਕੱਲ ਤਾਂ।
ਹੋਰ
ਇਹ ਤਾਂ ਗੱਲ ਹੈਗੀ ਆ ਬਾਈ।
ਚੱਲ ਹਾਂ
ਚਲ ਠੀਕ ਆ ਮਾਮਾ ਜੀ, ਧਿਆਨ ਨਾਲ ਜਾਇਓ।
ਠੀਕ ਹੈ ਬਾਈ, ਚੰਗਾ
ਚੰਗਾ ਪੁੱਤ, ਹਾਂ ਠੀਕ ਹੈ।
ਚੱਲ ਚੁੱਪ ਕਰ ਜਾ, ਆ ਜਾ ਚੱਲੀਏ। ਮੰਮੀ ਜੀ ਆ ਚੱਕੋ ਬਿਸਕੁਟ ਆ, ਲਾ ਕੇ ਨਾ ਆਪਾਂ ਸਾਰਿਆਂ ਨੂੰ ਵੰਡਿਆਵਾਂਗੇ, ਵਿੱਚੇ ਇਹਦਾ ਵੀ ਨਾਮ ਲੈ ਦਾਂਗੇ ਵੀ ਇਹਦਾ ਸੰਧਾਰਾ ਆਇਆ।
ਚੱਲ ਪੁੱਤ। ਲਾਹੌਰ ਪੁੱਤ ਵੀ ਇਹਦਾ ਵੀ ਆਇਆ ਸੀ, ਆਪਾਂ ਵੀ ਵੰਡ ਦਾਂਗੀਆਂ ਇਹ ਸਾਰਾ।
ਹੋਰ
ਲੈ ਪੁੱਤ ਲੈ ਜਾ।
ਮੰਮੀ ਵੀ ਅੰਦਰ ਹੀ ਨੇ, ਪਰ ਮੈਨੂੰ
ਚੱਲ ਬੁਲਾ। ਮਾਮਾ ਜੀ।
ਮਾਮਾ ਜੀ ਸਾਰਾ ਕੁਝ ਠੀਕ ਤਾਂ ਹੈ?
ਹਾਂ ਭਾਈ,
ਤੁਸੀਂ ਹੁਣੇ ਗਏ ਸੀ, ਹੁਣੇ ਮੁੜੇ ਆਏ, ਕੀ ਹੋ ਗਿਆ?
ਕੀ ਕੀ ਗੱਲ ਭਾਈ, ਸਾਡੇ ਭੈਣ ਦਾ ਘਰ ਆ, ਜਦੋਂ ਮਰਜ਼ੀ ਆਈਏ ਜਾਈਏ।
ਨਾ ਨਾ ਮਾਮਾ ਜੀ, ਇਹ ਤੁਹਾਡਾ ਹੀ ਘਰ ਹੈ, ਅਸੀਂ ਕਦੋਂ ਕਹਿੰਦੇ? ਇਸ ਤਾਂ ਵੈਸੇ ਕਿਵੇਂ ਪੁੱਛਦੇ ਸੀ ਮਾਮਾ ਜੀ ਵੀ ਤੁਸੀਂ ਹੁਣ ਗਏ ਸੀ ਵੀ ਹੁਣ ਆ ਗਏ।
ਮਾਮਾ ਜੀ ਹਾਂ, ਘਰ ਤਾਂ ਤੁਹਾਡਾ ਹੀ ਹੈ, ਤੁਸੀਂ ਜਦੋਂ ਮਰਜ਼ੀ ਆਓ ਜਦੋਂ ਮਰਜ਼ੀ ਜਾਓ, ਪਰ ਆ ਤਾਂ ਤੁਸੀਂ ਸਾਨੂੰ ਹੈਰਾਨ ਹੀ ਕਰਤਾ ਵੀ ਹੁਣੇ 2 ਮਿੰਟ ਪਹਿਲਾਂ ਜਾਣਾ ਤੇ 2 ਮਿੰਟ ਬਾਅਦ ਹੀ ਆ ਗਏ।
ਪਹਿਲਾਂ ਭਾਈ ਮੈਂ ਆਪਦੀ ਭੈਣ ਦਾ ਸੰਧਾਰਾ ਦੇਣ ਆਇਆ ਸੀ, ਹੁਣ ਮੈਂ ਆਪਦੀ ਧੀ ਦਾ ਸੰਧਾਰਾ ਦੇਣ ਆਇਆ।
ਧੀ? ਕਿਹੜੀ ਧੀ ਮਾਮਾ ਜੀ?
ਧੀ ਤਾਂ ਪੁੱਤ ਤੂੰ ਵੀ ਹੈ ਮੇਰੀ, ਮੈਂ ਸਰਬੀ ਧੀ ਦਾ ਸੰਧਾਰਾ ਦੇਣ ਆਇਆ ਹੁਣ।
ਦੇਖ ਲਓ ਦੀਦੀ।
ਆ ਲੈ ਫੜ ਭਾਈ।
ਲੈ ਮਾਮਾ, ਤੈਂ ਕਿਉਂ ਖੇਚਲਾ ਕੀਤੀ ਹੈ ਮੇਰੇ ਬੋਈਏ ਦੀ?
ਚੱਲ ਕੋਈ ਨਾ ਪੁੱਤ, ਇਹ ਕੀ ਖੇਚਲਾ ਹੁੰਦੀ ਹੈਗੀ? ਮੈਨੂੰ ਪਤਾ ਪੁੱਤ ਤੇਰੇ ਦਿਲ ਤੇ ਕੀ ਬੀਤਦੀ ਹੈ। ਤੂੰ ਸਾਡੇ ਧੀਆਂ ਵਰਗੀਆਂ, ਅਸੀਂ ਤੇਰੇ ਮਾਂ-ਬਾਪ ਹੀ ਆ ਪੁੱਤ, ਮਾਂ-ਬਾਪ ਹੀ ਸਮਝ ਸਾਨੂੰ। ਜ਼ਰੂਰੀ ਨਹੀਂ ਹੁੰਦਾ ਵੀ ਖੂਨ ਦੇ ਰਿਸ਼ਤੇ ਆ ਭਾਈ ਤਿੱਥ ਤਿਉਹਾਰ ਨੇ ਜਿਹੜੇ ਉਹੀ ਨਿਭਾਉਂਦੇ ਨੇ। ਜਦ ਮਰਜ਼ੀ ਅੱਧੀ ਰਾਤ ਫੋਨ ਕਰਦੀ ਭਾਈ, ਉਸੇ ਟਾਈਮ ਹਾਜ਼ਰ ਹੋਊਂਗਾ। ਮੇਰੀ ਭੈਣ ਚਾਹੇ ਇੱਕ ਟਾਈਮ ਇੱਥੋਂ ਨਾ ਆਇਆ ਜਾਵੇ ਉਹਦੇ ਕੋਲੇ, ਤੇਰੇ ਲਵੇ ਭਾਈ ਪਹਿਲਾਂ ਆਉਂਗਾ ਮੈਂ।
ਸ਼ੁਕਰੀਆ ਮਾਮਾ ਤੇਰਾ।
ਕੋਈ ਨਾ ਪੁੱਤ, ਹੈਗੇ ਆ ਅਸੀਂ, ਜਿੰਨਾ ਚਿਰ ਮੈਂ ਜਿਉਂਦਾ ਨਾ ਓਨਾ ਚਿਰ ਮੈਂ ਖੜੂੰ ਆ ਕੇ।
ਸ਼ੁਕਰੀਆ ਮਾਮਾ, ਤੁਸੀਂ ਮੇਰੇ ਵਾਸਤੇ ਬੋਈਆ ਲੈ ਕੇ ਆਏ।
ਮਾਮਾ ਜੀ, ਦੀਦੀ ਨੂੰ ਬੇਸ਼ੱਕ ਇਹਦੇ ਆਪਦਿਆਂ ਨੇ ਨਹੀਂ ਸਮਝਿਆ, ਪਰ ਤੁਸੀਂ ਸਮਝਿਆ, ਇਸ ਗੱਲ ਦੀ ਖੁਸ਼ੀ ਸੱਚੀ ਮੈਨੂੰ ਵੀ ਬਹੁਤ ਹੋਈ ਆ। ਇੱਕ ਮਾਂ-ਬਾਪ ਤੋਂ ਵਾਂਝੀ ਧੀ ਨੂੰ ਜਦੋਂ ਕੋਈ ਨਾ ਸਮਝਣ ਵਾਲਾ ਹੋਵੇ ਤਾਂ ਉਸ ਧੀ ਦੇ ਦਿਲ ਤੇ ਕੀ ਬੀਤਦੀ ਆ, ਇਹ ਤਾਂ ਉਸ ਧੀ ਨੂੰ ਹੀ ਪਤਾ ਹੁੰਦਾ ਹੈਗਾ। ਪਰ ਫੇਰ ਵੀ ਤੁਸੀਂ ਇਹਨੂੰ ਮਾਂ-ਬਾਪ ਦਾ ਪਿਆਰ ਦੇਣ ਲਈ ਤਿਆਰ ਹੋਏ, ਤੁਸੀਂ ਇਹਦਾ ਇੰਨਾ ਸੋਚਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਮਾਮਾ ਜੀ।
ਦੇਖ ਧੀਏ, ਜੇ ਮੇਰੇ ਭਾਈ ਨੇ ਤੈਨੂੰ ਧੀ ਬਣਾਇਆ ਤਾਂ ਧੀ ਬਣ ਕੇ ਦਿਖਾਈ। ਜਿਉਂਦਾ ਰਹਿ ਭਰਾਵਾ, ਅੱਜ ਤਾਂ ਮੇਰਾ ਮਾਣ ਉਦੋਂ ਵੀ ਉੱਚਾ ਕਰਤਾ ਤੈਂ। ਤੇਰੇ ਵਰਗੀ ਸੋਚ ਨਾ ਰੱਬ ਹਰ ਇੱਕ ਭਾਈ ਨੂੰ ਦੇਵੇ।
ਨਾਲੇ ਮੇਰੀ ਗੱਲ ਸੁਣੋ ਦੀਦੀ, ਕਦੇ ਵੀ ਆਪਦੇ ਭਾਈ ਨੂੰ ਯਾਦ ਕਰਕੇ ਰੋਣਾ ਨਹੀਂ ਹੈਗਾ ਤੇ ਇਹ ਨਹੀਂ ਸੋਚਣਾ ਵੀ ਤੁਹਾਡਾ ਭਾਈ ਤੁਹਾਡੇ ਨਾਲ ਵਰਤਦਾ ਨਹੀਂ ਹੈਗਾ। ਤੁਹਾਡਾ ਦੂਜਾ ਭਾਈ ਆ ਖੜਾ।
ਮੈਂ ਤੇਰਾ ਪਿਓ ਆ ਧੀ ਆ, ਤੇਰਾ ਭਾਈ ਐ, ਜਦ ਮਰਜ਼ੀ ਟੈਲੀਫੋਨ ਕਰਦੀ।
ਅੱਜ ਤੋਂ ਬਾਅਦ ਪੁੱਤ ਤੇਰੇ ਇਹ ਪੇਕੇ ਨੇ।
ਠੀਕ ਹੈ ਮੰਮੀ।
ਹਾਂ, ਮੇਰੇ ਵੀ ਪੇਕੇ, ਤੇਰੇ ਵੀ ਪੇਕੇ। ਚੰਗਾ, ਹੁਣ ਨਾ ਰੋਈਂ ਕਦੇ ਯਾਦ ਕਰਕੇ ਉਹਨਾਂ ਨੂੰ।
ਠੀਕ ਹੈ ਮੰਮੀ। ਹੁਣ ਨਹੀਂ ਰੋਂਦੀ ਹੈਗੀ।
ਚੰਗਾ।
ਅੱਜ
ਹੈਪੀ ਐਂਡਿੰਗ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜਾ ਇੱਕ ਅਸੀਂ ਚੰਗਾ ਜਿਹਾ ਮੈਸੇਜ ਦਿੱਤਾ ਉਹਨੂੰ ਜ਼ਰੂਰ ਕੀ ਕਰ ਰਹੇ ਹੋ, ਕੀ ਕਰਿਓ,
ਸ਼ੇਅਰ ਕਰ ਦਿਓ।
ਕੀ ਕਰਿਓ, ਕੀ ਕਰਿਓ?
ਆਈ ਲਾਉਂਗਾ ਨਾ।
ਮਤਲਬ ਸਾਡੇ ਦਿੱਤੇ ਗਏ ਮੈਸੇਜ ਤੇ ਅਮਲ ਜ਼ਰੂਰ ਕਰਿਓ। ਜੇ ਕਿਸੇ ਦੀ ਨੂੰਹ ਦੇ ਮੰਨ ਲਓ ਪੇਕੇ ਨਹੀਂ ਵਰਤਦੇ ਤਾਂ ਉਹਨੂੰ ਇਹ ਤਾਨਾ ਕਦੇ ਨਾ ਦਿਓ ਵੀ ਤੇਰੇ ਪੇਕੇ ਤੇਰੇ ਨਾਲ ਵਰਤਦੇ ਨਹੀਂ ਹੈਗੇ। ਬਲਕਿ ਜੇ ਹਰ ਇੱਕ ਸੱਸ ਦੇ ਪੇਕੇ ਸੱਸ ਨਾਲ ਵਰਤਦੇ ਆ ਤੇ ਉਹੀ ਪੇਕੇ ਨੂੰਹ ਨਾਲ ਵੀ ਵਰਤਣ ਲੱਗ ਜਾਣ ਨਾ, ਨੂੰਹ ਨੂੰ ਆਪਦੇ ਪੇਕਿਆਂ ਦੀ ਕੋਈ ਕਮੀ ਮਹਿਸੂਸ ਨਹੀਂ ਹੁੰਦੀ। ਬਸ ਇਸ ਗੱਲਾਂ ਤੇ ਅਮਲ ਕਰਕੇ ਚੱਲਿਆ ਕਰੋ। Thank you so much.